ਦੱਸ ਦਈਏ ਕਿ ਅੱਜ ਭਾਰੀ ਹੰਗਾਮਾ iPhone 17 ਨੂੰ ਲੈ ਕੇ ਵਿਖਿਆ, ਐਪਲ ਸਟੋਰ ਤੇ ਪਾਗਲਪਨ ਦਿਖਿਆ, ਥੱਪੜ ਤੇ ਥੱਪੜ ਅਤੇ ਫਿਰ ਕਿਹਾ ਜਾਂਦਾ ਹੈ ਕਿ ਪਹਿਲਾਂ ਮੈਂ ਖਰੀਦੂੰਗਾ ਕਹਿ ਕੇ ਆਪਸ ਦੇ ਵਿੱਚ ਲੋਕ ਭਿੜ ਜਾਂਦੇ ਨੇ। ਵੀਡੀਓ ਵਾਇਰਲ ਹੋਈ ਹੈ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਐਪਲ ਦੇ ਸਟੋਰ ਦੇ ਵਿੱਚ, ਯਾਨੀ ਕਿ ਅੱਜ 19 ਸਤੰਬਰ ਨੂੰ iPhone 17 series ਦੀ ਸੇਲ ਸ਼ੁਰੂ ਕਰ ਦਿੱਤੀ ਗਈ। ਇਸ ਵਿੱਚ ਮੁੰਬਈ ਦੇ ਬਾਂਦਰਾ ਕੁਰਲਾ ਕੰਪਲੈਕਸ ਸਥਿਤ ਐਪਲ ਸਟੋਰ ਤੇ ਭਾਰੀ ਹੰਗਾਮਾ ਹੋਇਆ। ਦੱਸ ਦਈਏ ਕਿ ਸ਼ੁੱਕਰਵਾਰ ਦੀ ਸਵੇਰੇ ਆਈਫੋਨ ਖਰੀਦਣ ਦੇ ਲਈ ਭੀੜ ਉਮੜੀ ਹੈ। ਗਾਹਕਾਂ ਦੇ ਵਿੱਚ ਜੰਮ ਕੇ ਮਾਰ ਕੁਟਾਈ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਸਾਹਮਣੇ ਆਏ ਵੀਡੀਓ ਦੇ ਅਨੁਸਾਰ ਐਪਲ ਸਟੋਰ ਦੇ ਸ਼ੀਸ਼ੇ ਦੇ ਬਾਹਰ ਸੈਂਕੜੇ ਲੋਕ ਇੱਕ ਦੂਜੇ ਨਾਲ ਧੱਕਾ ਮੁੱਕੀ ਤੇ ਉਸ ਨੂੰ ਥੱਪੜ ਮਾਰਦੇ ਨਜ਼ਰ ਆਏ। ਵੀਡੀਓ ਵਿੱਚ ਲਾਲ ਸ਼ਰਟ ਪਾਏ ਇੱਕ ਵਿਅਕਤੀ ਨੂੰ ਸੁਰੱਖਿਆ ਕਰਮੀ ਘਸੀੜਦੇ ਹੋਏ ਦਿਖਾਈ ਦੇ ਰਿਹਾ ਹੈ, ਜਦਕਿ ਦੂਜੇ ਵਿਅਕਤੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਵਿੱਚ ਸਫੇਦ ਸ਼ਰਟ ਪਹਿਨੇ ਇੱਕ ਹੋਰ ਗਾਹਕ ਦੇ ਵਿੱਚ ਆ ਕੇ ਹਮਲਾਵਰ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਗਾਰਡ ਦਿਖਾਈ ਦੇ ਰਿਹਾ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਇਸ ਦੌਰਾਨ ਇੱਕ ਹੋਰ ਸੁਰੱਖਿਆ ਕਰਮੀ ਆਪਣੀ ਲਾਠੀ ਚੁੱਕੇ ਹੋਏ ਖੜਾ ਦਿਖਾਈ ਦਿੰਦਾ ਹੈ, ਪਰ ਭੀੜ ਦੇ ਅੱਗੇ ਉਹ ਇਕੱਲਾ ਕੁਝ ਨਹੀਂ ਕਰ ਪਾਉਂਦਾ। ਵੀਡੀਓ ਵਿੱਚ ਕਾਲੀ ਸਫੇਦ ਕਮੀਜ਼ ਪਾਏ ਇੱਕ ਹੋਰ ਵਿਅਕਤੀ ਆਰਮ ਗਾਰਡ ਵੱਲੋਂ ਭੀੜ ਨੂੰ ਹਟਾਉਂਦੇ ਹੋਏ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਸਮਾਚਾਰ ਏਜੰਸੀ ਦੇ ਮੁਤਾਬਕ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ, ਗੱਲ ਕਰਦੇ ਹੋਏ ਗ੍ਰਾਹਕਾਂ ਦੇ ਸੁਰੱਖਿਆ ਵਿਵਸਥਾ ਦੀ ਕਮੀ ਤੇ ਵੀ ਸਵਾਲ ਚੁੱਕੇ ਨੇ। ਅਹਿਮਦਾਬਾਦ ਤੋਂ ਆਏ ਗ੍ਰਾਹਕ ਮੋਹਨ ਯਾਦਵ ਨੇ ਦੱਸਿਆ ਹੈ ਕਿ ਉਹ ਸਵੇਰੇ 5 ਵਜੇ ਤੋਂ ਲਾਈਨ ਦੇ ਵਿੱਚ ਲੱਗਿਆ ਹੋਇਆ। ਕੁਝ ਲੋਕਾਂ ਨੇ ਲਾਈਨ ਤੋੜਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਹੰਗਾਮਾ ਸ਼ੁਰੂ ਹੋ ਗਿਆ। ਉਹਨਾਂ ਨੇ ਕਿਹਾ ਕਿ ਮੈਂ ਸਵੇਰ ਦਾ ਇੰਤਜ਼ਾਰ ਕਰ ਰਿਹਾ, ਸੁਰੱਖਿਆ ਕਰਮੀਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ, ਲੋਕ ਲਾਈਨਾਂ ਤੋੜ ਰਹੇ ਨੇ। ਸੁਰੱਖਿਆ ਦੀ ਕਮੀ ਦੇ ਕਾਰਨਾਂ ਪਿੱਛੇ ਖੜੇ ਲੋਕਾਂ ਨੂੰ ਸਾਮਾਨ ਖਰੀਦਣ ਦਾ ਮੌਕਾ ਹੀ ਨਹੀਂ ਮਿਲ ਰਿਹਾ। ਉਧਰ ਹੀ ਇਹ ਦੱਸ ਦਈਏ ਕਿ ਮੁੰਬਈ ਹੀ ਨਹੀਂ, ਦਿੱਲੀ ਅਤੇ ਬੈਂਗਲੁਰੂ ਦੇ ਵਿੱਚ ਵੀ ਅਜਿਹਾ ਜਿਹੜਾ ਕਿ ਭੀੜ ਵੇਖਣ ਨੂੰ ਮਿਲੀ ਹੈ। ਹੋਰ ਵੱਡੇ ਸ਼ਹਿਰਾਂ ਦੇ ਵਿੱਚ ਆਈਫੋਨ ਦਾ ਕਰੇਜ਼ ਲੋਕਾਂ ਦੇ ਵਿੱਚ ਵੇਖਣ ਨੂੰ ਮਿਲਿਆ। ਨਵੀਂ ਦਿੱਲੀ ਦੇ ਸਾਕੇਤ ਸਥਿਤ ਸਿਲੈਕਟਡ ਸਿਟੀ ਵਾਕ ਮਾਲ ਦੇ ਵਿੱਚ ਐਪਲ ਸਟੋਰ ਦੇ ਬਾਹਰ ਗਾਹਕਾਂ ਦੀ ਵੱਡੀਆਂ ਲੰਬੀਆਂ ਲਾਈਨਾਂ ਵੇਖਣ ਨੂੰ ਮਿਲੀਆਂ। ਦੱਸ ਦਈਏ ਕਿ ਅੱਜ ਭਾਰੀ ਹੰਗਾਮਾ iPhone 17 ਨੂੰ ਲੈ ਕੇ ਵਿਖਿਆ, ਐਪਲ ਸਟੋਰ ਤੇ ਪਾਗਲਪਨ ਦਿਖਿਆ, ਥੱਪੜ ਤੇ ਥੱਪੜ ਅਤੇ ਫਿਰ ਕਿਹਾ ਜਾਂਦਾ ਹੈ ਕਿ ਪਹਿਲਾਂ ਮੈਂ ਖਰੀਦੂੰਗਾ ਕਹਿ ਕੇ ਆਪਸ ਦੇ ਵਿੱਚ ਲੋਕ ਭਿੜ ਜਾਂਦੇ ਨੇ। ਵੀਡੀਓ ਵਾਇਰਲ ਹੋਈ ਹੈ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਐਪਲ ਦੇ ਸਟੋਰ ਦੇ ਵਿੱਚ, ਯਾਨੀ ਕਿ ਅੱਜ 19 ਸਤੰਬਰ ਨੂੰ iPhone 17 series ਦੀ ਸੇਲ ਸ਼ੁਰੂ ਕਰ ਦਿੱਤੀ ਗਈ। ਇਸ ਵਿੱਚ ਮੁੰਬਈ ਦੇ ਬਾਂਦਰਾ ਕੁਰਲਾ ਕੰਪਲੈਕਸ ਸਥਿਤ ਐਪਲ ਸਟੋਰ ਤੇ ਭਾਰੀ ਹੰਗਾਮਾ ਹੋਇਆ। ਦੱਸ ਦਈਏ ਕਿ ਸ਼ੁੱਕਰਵਾਰ ਦੀ ਸਵੇਰੇ ਆਈਫੋਨ ਖਰੀਦਣ ਦੇ ਲਈ ਭੀੜ ਉਮੜੀ ਹੈ। ਗਾਹਕਾਂ ਦੇ ਵਿੱਚ ਜੰਮ ਕੇ ਮਾਰ ਕੁਟਾਈ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਸਾਹਮਣੇ ਆਏ ਵੀਡੀਓ ਦੇ ਅਨੁਸਾਰ ਐਪਲ ਸਟੋਰ ਦੇ ਸ਼ੀਸ਼ੇ ਦੇ ਬਾਹਰ ਸੈਂਕੜੇ ਲੋਕ ਇੱਕ ਦੂਜੇ ਨਾਲ ਧੱਕਾ ਮੁੱਕੀ ਤੇ ਉਸ ਨੂੰ ਥੱਪੜ ਮਾਰਦੇ ਨਜ਼ਰ ਆਏ। ਵੀਡੀਓ ਵਿੱਚ ਲਾਲ ਸ਼ਰਟ ਪਾਏ ਇੱਕ ਵਿਅਕਤੀ ਨੂੰ ਸੁਰੱਖਿਆ ਕਰਮੀ ਘਸੀੜਦੇ ਹੋਏ ਦਿਖਾਈ ਦੇ ਰਿਹਾ ਹੈ, ਜਦਕਿ ਦੂਜੇ ਵਿਅਕਤੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਵਿੱਚ ਸਫੇਦ ਸ਼ਰਟ ਪਹਿਨੇ ਇੱਕ ਹੋਰ ਗਾਹਕ ਦੇ ਵਿੱਚ ਆ ਕੇ ਹਮਲਾਵਰ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਗਾਹਕ ਦਿਖਾਈ ਦੇ ਰਿਹਾ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਇਸ ਦੌਰਾਨ ਇੱਕ ਹੋਰ ਸੁਰੱਖਿਆ ਕਰਮੀ ਆਪਣੀ ਲਾਠੀ ਚੁੱਕੇ ਹੋਏ ਖੜਾ ਦਿਖਾਈ ਦਿੰਦਾ ਹੈ, ਪਰ ਭੀੜ ਦੇ ਅੱਗੇ ਉਹ ਇਕੱਲਾ ਕੁਝ ਨਹੀਂ ਕਰ ਪਾਉਂਦਾ। ਵੀਡੀਓ ਵਿੱਚ ਕਾਲੀ ਸਫੇਦ ਕਮੀਜ਼ ਪਾਏ ਇੱਕ ਹੋਰ ਵਿਅਕਤੀ ਆਰਮ ਗਾਰਡ ਵੱਲੋਂ ਭੀੜ ਨੂੰ ਹਟਾਉਂਦੇ ਹੋਏ ਨਜ਼ਰ ਆ ਰਿਹਾ ਹੈ। ਦੱਸਦੇ ਕਿ ਸਮਾਚਾਰ ਏਜੰਸੀ ਦੇ ਮੁਤਾਬਕ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ, ਗੱਲ ਕਰਦੇ ਹੋਏ ਗ੍ਰਾਹਕਾਂ ਦੇ ਸੁਰੱਖਿਆ ਵਿਵਸਥਾ ਦੀ ਕਮੀ ਤੇ ਵੀ ਸਵਾਲ ਚੁੱਕੇ ਨੇ। ਅਹਿਮਦਾਬਾਦ ਤੋਂ ਆਏ ਗ੍ਰਾਹਕ ਮੋਹਨ ਯਾਦਵ ਨੇ ਦੱਸਿਆ ਕਿ ਉਹ ਸਵੇਰੇ 5 ਵਜੇ ਤੋਂ ਲਾਈਨ ਦੇ ਵਿੱਚ ਲੱਗਿਆ ਹੋਇਆ। ਕੁਝ ਲੋਕਾਂ ਨੇ ਲਾਈਨ ਤੋੜਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਹੰਗਾਮਾ ਸ਼ੁਰੂ ਹੋ ਗਿਆ। ਉਹਨਾਂ ਨੇ ਕਿਹਾ ਕਿ ਮੈਂ ਸਵੇਰ ਦਾ ਇੰਤਜ਼ਾਰ ਕਰ ਰਿਹਾ, ਸੁਰੱਖਿਆ ਕਰਮੀਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ, ਲੋਕ ਲਾਈਨਾਂ ਤੋੜ ਰਹੇ ਨੇ। ਸੁਰੱਖਿਆ ਦੀ ਕਮੀ ਦੇ ਕਾਰਨਾਂ ਪਿੱਛੇ ਖੜੇ ਲੋਕਾਂ ਨੂੰ ਸਾਮਾਨ ਖਰੀਦਣ ਦਾ ਮੌਕਾ ਹੀ ਨਹੀਂ ਮਿਲ ਰਿਹਾ। ਉਧਰ ਹੀ ਇਹ ਦੱਸ ਦਈਏ ਕਿ ਮੁੰਬਈ ਹੀ ਨਹੀਂ, ਦਿੱਲੀ ਅਤੇ ਬੈਂਗਲੁਰੂ ਦੇ ਵਿੱਚ ਵੀ ਅਜਿਹਾ ਜਿਹੜਾ ਕਿ ਭੀੜ ਵੇਖਣ ਨੂੰ ਮਿਲੀ ਹੈ। ਹੋਰ ਵੱਡੇ ਸ਼ਹਿਰਾਂ ਦੇ ਵਿੱਚ ਆਈਫੋਨ ਦਾ ਕਰੇਜ਼ ਲੋਕਾਂ ਦੇ ਵਿੱਚ ਵੇਖਣ ਨੂੰ ਮਿਲਿਆ। ਨਵੀਂ ਦਿੱਲੀ ਦੇ ਸਾਕੇਤ ਸਥਿਤ ਸਿਲੈਕਟਡ ਸਿਟੀ ਵਾਕ ਮਾਲ ਦੇ ਵਿੱਚ ਐਪਲ ਸਟੋਰ ਦੇ ਬਾਹਰ ਗਾਹਕਾਂ ਦੀ ਵੱਡੀਆਂ ਲੰਬੀਆਂ ਲਾਈਨਾਂ ਵੇਖਣ ਨੂੰ ਮਿਲੀਆਂ।